ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸਾਡੀ ਵੀਡੀਓ ਦੇਖਣ ਤੋਂ ਪਹਿਲਾਂ ਲਾਈਕ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜਿਹੜੀ ਤੁਹਾਨੂੰ ਸਾਡੀ ਵੀਡੀਓ ਹੈ ਕਿਵੇਂ ਦੀ ਲੱਗੀ। ਤੇ ਸਾਡਾ ਹਰਸ਼ਾਨੀਜ਼ ਚੈਨਲ ਹੈਗਾ ਹਰਸ਼ਾਨੀਜ਼, ਉਹਨੂੰ ਵੀ ਜਾ ਕੇ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਉੱਥੇ ਅਸੀਂ ਵਲੌਗ ਪਾਉਂਦੇ ਹੁੰਦੇ ਆਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਤੇ ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਮੇਰੇ ਚੈਨਲ ਨੂੰ ਇੰਨੀ ਸਪੋਰਟ ਕੀਤੀ, ਅੱਗੇ ਵੀ ਸਪੋਰਟ ਕਰਦੇ ਰਹੋ ਤੇ ਐਵੇਂ ਹੀ ਤੁਹਾਡੇ ਲਈ ਅਸੀਂ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਾਂਗੇ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੇ ਸੂਟ ਪਸੰਦ ਆਉਂਦੇ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਕਿਵੇਂ ਦੀ ਲੱਗੀ, ਕਿਵੇਂ ਦੇ ਸੂਟ ਲੱਗੇ, ਠੀਕ ਹੈ ਜੀ। ਤੇ ਇੱਕ ਨਾ ਜਦੋਂ ਤੁਸੀਂ ਪੇਮੈਂਟ ਕਰ ਦਿੰਦੇ ਹੁੰਦੇ ਹੋ ਨਾ, ਮੈਨੂੰ ਨਾ ਤੁਸੀਂ ਸਕਰੀਨਸ਼ਾਟ ਭੇਜ ਦਿਆ ਕਰੋ, ਕਿਉਂਕਿ ਸ਼ਾਮ ਤੱਕ ਬਹੁਤ ਸਾਰੀਆਂ ਭੈਣਾਂ ਦੀ ਪੇਮੈਂਟ ਆਉਂਦੀ ਹੈਗੀ, ਐਵੇਂ ਕਈ ਵਾਰ ਪਤਾ ਨਹੀਂ ਲੱਗਦਾ। ਕਈ ਤਾਂ ਸਕਰੀਨਸ਼ਾਟ ਨਾਲ ਦੀ ਨਾਲ ਭੇਜ ਦਿੰਦੀਆਂ ਨੇ, ਕਈ ਭੇਜਦੇ ਨਹੀਂ ਹੈਗੇ। ਪਲੀਜ਼ ਹਨਾ ਸਕਰੀਨਸ਼ਾਟ ਭੇਜ ਦਿਆ ਕਰੋ ਜੀ। ਤੇ ਇੱਕ ਨਾ ਕਈ ਭੈਣਾਂ ਦੇ ਪਾਰਸਲ ਨੇਗੇ ਆਪਣੇ ਕੋਲੇ, ਅਨਸੇਵ ਨੰਬਰ ਨੇਗੇ ਬਹੁਤ ਸਾਰੇ, ਕਿਉਂਕਿ ਸ਼ਾਮ ਤੱਕ ਬਹੁਤ ਸਾਰੇ ਆਰਡਰ ਆਉਂਦੇ ਨੇਗੇ, ਤਾਂ ਕਰਕੇ ਅਨਸੇਵ ਨੰਬਰ ਨਵੇਂ ਭੈਣਾਂ ਜੁੜਦੀਆਂ ਨੇਗੀਆਂ, ਪੁਰਾਣੀਆਂ ਨੇ ਚਲੋ ਉਹਨਾਂ ਦਾ ਮੇਰੇ ਕੋਲ ਨੰਬਰ ਸੇਵ ਹੈ ਹਨਾ। ਤੁਸੀਂ ਆਪਣਾ ਨਾਮ ਜ਼ਰੂਰ ਦੱਸ ਦਿਆ ਕਰੋ, ਮੈਂ ਤੁਹਾਡਾ ਨੰਬਰ ਸੇਵ ਕਰ ਲਿਆ ਕਰੂੰ। ਹੁਣ ਕਈ ਭੈਣਾਂ ਦੇ ਆਰਡਰ ਸੀਗੇ, ਤੁਸੀਂ ਇੱਕ ਵਾਰ ਮੈਨੂੰ ਜ਼ਰੂਰ ਮੈਸੇਜ ਕਰ ਦਿਓ ਵੀ ਹਾਂ ਸਾਡਾ ਆਰਡਰ ਸੀ, ਤੁਸੀਂ ਪਾਰਸਲ ਕਰਤਾ ਕਿ ਨਹੀਂ ਕਰਤਾ। ਬਹੁਤ ਸਾਰੀਆਂ ਭੈਣਾਂ ਦੇ ਹਜੇ ਪਾਰਸਲ ਕਰਨ ਵਾਲੇ ਰਹਿ ਗਏ, ਮੇਰੇ ਤਾਂ ਮਤਲਬ ਮਾਈਂਡ 'ਚੋਂ ਸਕਿਪ ਹੋ ਜਾਂਦਾ ਨਾ ਕਈ ਵਾਰ, ਕਿਉਂਕਿ ਹੋਰ ਉੱਪਰ ਅਨਸੇਵ ਨੰਬਰ ਤੋਂ ਮੈਸੇਜ ਆਈ ਜਾਂਦੇ ਨੇ, ਉਹ ਮੈਸੇਜ ਨੇ ਜਿਹੜੇ ਨੀਚੇ ਚਲੇ ਜਾਂਦੇ ਨੇਗੇ। ਤਾਂ ਕਰਕੇ ਤੁਸੀਂ ਅੱਜ ਮੈਨੂੰ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਕਹਿ ਰਹੀ ਹਾਂ ਕਿ ਜਿੰਨਾ ਭੈਣਾਂ ਦੇ ਪਾਰਸਲ ਪਹੁੰਚੇ ਨਹੀਂ ਹੈਗੇ, ਤਾਂ ਕਰਕੇ ਹਨਾ ਮੈਨੂੰ ਜ਼ਰੂਰ ਅੱਜ ਮੈਸੇਜ ਕਰਕੇ ਤੁਸੀਂ ਦੱਸ ਦਿਓ ਵੀ ਸਾਡਾ ਆਰਡਰ ਸੀਗਾ। ਮੈਂ ਤੁਹਾਨੂੰ ਦੱਸ ਦੂੰ ਵੀ ਤੁਹਾਡਾ ਮੈਂ ਪਾਰਸਲ ਕਰਤਾ ਸੀ। ਕਈ ਭੈਣਾਂ ਦੇ ਕੀਤੇ ਨਹੀਂ ਹੈਗੇ, ਉਹਨਾਂ ਨੂੰ ਮੈਂ ਦੱਸ ਦੂੰ ਵੀ ਹਾਂ ਤੁਹਾਡਾ ਅਸੀਂ ਕਰ ਦਾਂਗੇ ਪਾਰਸਲ। ਚਲੋ ਜੀ, ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਜ਼ਿਆਦਾ ਸੋਹਣੇ ਸੂਟ ਭੈਣਾਂ ਦੀ ਡਿਮਾਂਡ ਤੇ ਦੁਬਾਰਾ ਆਏ ਹੈਗੀ ਕਲੈਕਸ਼ਨ ਸਾਰੀ, ਤੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਪਹਿਲਾਂ ਮੈਂ ਤੁਹਾਨੂੰ ਇਹੀ ਸੂਟ ਦਿਖਾ ਦਿੰਨੀ ਹੈਗੀ। ਆ ਦੇਖੋ, ਆਪਾਂ ਖਾਦੀ ਦੇ ਉੱਪਰ ਰੈਡੀ ਕੀਤਾ ਹੈਗਾ। ਇਹ ਤੁਹਾਡੀ ਚੋਇਸ ਹੈਗੀ ਵੀ ਤੁਸੀਂ ਲਾਈਨਿੰਗ ਲਗਵਾਉਣੀ ਹੈ ਜਾਂ ਨਹੀਂ ਲਗਵਾਉਣੀ। ਜੇ ਲਗਵਾਉਣੀ ਹੈ ਕੱਲੀ ਸ਼ਰਟ ਤੇ ਲਗਵਾ ਲਓ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਦੇਖ ਸਕਦੇ ਹੋਗੇ ਤੁਸੀਂ। ਦੇਖੋ, ਨਾਲ ਹੈਗੀ ਹੈਗੀ ਇਹਦੇ ਬਾਟਮ, ਬਾਟਮ ਦੇ ਉੱਤੇ ਕੀਤਾ ਹੋਇਆ ਹੈਗਾ ਵਰਕ ਬਹੁਤ ਜ਼ਿਆਦਾ ਸੋਹਣਾ। ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਆਪ ਸਕਰੀਨਸ਼ਾਟ ਲੈ ਕੇ ਤੁਸੀਂ ਲੈ ਸਕਦੇ ਹੋਗੇ। ਦੋ ਹਜ਼ਾਰ ਇਹਦਾ ਪ੍ਰਾਈਸ ਹੈਗਾ, ਵਿਦ ਵਰਕ ਤੇ ਵਿਦ the stuff ਵਿੱਚ ਹੀ ਹੈਗਾ ਦੋਨੇ ਚੀਜ਼ਾਂ। ਦੇਖੋ, ਤੁਸੀਂ ਦੇਖ ਸਕਦੇ ਹੋਗੇ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ।
ਠੀਕ ਹੈ ਜੀ, ਲਓ ਜੀ, ਸਕਰੀਨਸ਼ਾਟ ਲੈ ਲਿਓ। ਮੈਂ ਸੂਟ ਪਸੰਦ ਆਇਆ ਤਾਂ ਤੁਸੀਂ ਆਪਣਾ ਫਾਸਟਲੀ ਆਰਡਰ ਕਰਕੇ ਸੂਟ ਲੈ ਜਿਓ, ਕਿਉਂਕਿ ਜਦ ਤੱਕ ਤੁਹਾਡੇ ਕੋਲ, ਜਦੋਂ ਤੁਸੀਂ ਵੀਡੀਓ ਦੇਖਦੇ ਹੋ ਉਦੋਂ ਇੱਕ ਘੰਟੇ ਬਾਅਦ ਆਪਣਾ ਸਟਾਕ ਸੇਲ ਹੋ ਜਾਂਦਾ, ਇੱਕ ਅੱਧਾ ਸੂਟ ਹੀ ਰਹਿ ਜਾਂਦਾ ਹੁੰਦਾ ਹੈਗਾ। ਤਾਂ ਕਰਕੇ ਆਪਣਾ ਫਟਾਫਟ ਆਰਡਰ ਦੇ ਦਿਓ। ਦੋ ਹਜ਼ਾਰ ਪ੍ਰਾਈਸ ਹੈ, ਵਿਦ ਸਟੱਫ ਵਿੱਚ ਹੀ ਪ੍ਰਾਈਸ ਹੈਗਾ, ਆਹ ਵਰਕ ਦਾ ਪ੍ਰਾਈਸ ਹੈ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ। ਤੇ ਇਹ ਵੀ ਬਹੁਤ ਜ਼ਿਆਦਾ ਸੋਹਣਾ ਉਹ ਹੈਗਾ ਪ੍ਰਿੰਟ, ਦੇਖੋ ਦੇਖੋ ਜੀ, ਇਹਦੇ ਵੀ ਕੀਤਾ ਹੋਇਆ ਹੈਗਾ ਪੌਂਚਿਆਂ ਤੇ ਵਰਕ। ਇਹਦਾ ਪ੍ਰਾਈਸ ਹੈਗਾ ਸਾਢੇ ਅਠਾਰਾਂ ਸੌ। ਤੁਸੀਂ ਲੈਣਾ ਚਾਹੁੰਦੇ ਹੋ, ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣਾ ਫਟਾਫਟ ਆਰਡਰ ਕਰ ਦਿਓ। ਜਦੋਂ ਇਹ ਸੂਟ ਸਟਿਚ ਹੋ ਗਿਆ, ਬਹੁਤ ਜ਼ਿਆਦਾ ਸੋਹਣਾ ਬਣੂਗਾ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ, ਤੁਸੀਂ ਐਵੇਂ ਵੀ ਲੈ ਸਕਦੇ ਹੋਗੇ। ਠੀਕ ਹੈ ਜੀ, ਵਿਦਆਊਟ ਲਾਈਨਿੰਗ ਪਾਉਣਾ, ਵਿਦਆਊਟ ਲਾਈਨਿੰਗ ਪਾ ਲਓ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਆਹ ਦੇਖੋ ਜੀ, ਕਲੀਰੇ ਦੇ ਪ੍ਰਿੰਟ ਨੇਗੇ, ਦੁਬਾਰਾ ਆਏ ਨੇਗੇ ਭੈਣਾਂ ਦੀ ਡਿਮਾਂਡ ਤੇ। ਤੁਸੀਂ ਲੈਣਾ ਚਾਹੁੰਦੇ ਹੋਗੇ, ਲੈ ਸਕਦੇ ਹੋਗੇ। ਦੇਖੋ, ਬਲੈਕ ਨਾਲ ਕਿੰਨਾ ਜ਼ਿਆਦਾ ਸੋਹਣਾ ਕੰਬੀਨੇਸ਼ਨ ਹੈਗਾ। ਪਲੇਨ ਹੈਗੀ ਹੈਗੀ ਬਾਟਮ। ਸਿਲਾਈ ਕਰਕੇ ਮੰਗਵਾਉਣਾ ਤੁਸੀਂ ਸਿਲਾਈ ਕਰਕੇ ਮੰਗਵਾ ਲਓ, ਬਿਨਾਂ ਸਿਲਾਈ ਤੋਂ ਮੰਗਵਾਉਣਾ ਬਿਨਾਂ ਸਿਲਾਈ ਤੋਂ। ਕੋਈ ਐਮਰਜੈਂਸੀ ਸੂਟ ਆ, ਅਸੀਂ ਤੁਹਾਡਾ ਸਟਿਚ ਕਰਕੇ ਦੇ ਦਾਂਗੇ, ਪਰ ਫਿਲਹਾਲ ਹਜੇ ਕੰਮ ਚੱਲ ਰਿਹਾ ਜੀ, ਥੋੜਾ ਟਾਈਮ ਤੁਹਾਨੂੰ ਵੇਟ ਕਰਨੀ ਪਊਗੀ। ਦਸ ਤੋਂ ਪੰਦਰਾਂ ਦਿਨ ਵੀ ਲੱਗ ਸਕਦੇ ਨੇ ਸਟਿਚਿੰਗ ਲਈ। ਜੇ ਕਾਹਲੀ ਨਹੀਂ ਹੈਗੀ ਤਾਂ ਤੁਸੀਂ ਸਟਿਚ ਕਰਵਾ ਸਕਦੇ ਹੋ। ਨਾਲ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ ਟੈਬੀ ਦਾ ਦੁਪੱਟਾ। ਫੁੱਲ ਪਿਓਰ ਦੇ ਸੂਟ ਨੇ ਜੀ, ਬਿਲਕੁਲ ਲਾਈਟ weight। ਦੇਖੋ, ਜਿੰਨਾ ਭੈਣਾਂ ਦੇ ਆਰਡਰ ਚੱਲ ਰਹੇ ਨੇ, ਤੁਸੀਂ ਵੀ ਆਪਣਾ ਸੂਟ ਰਖਵਾ ਸਕਦੇ ਹੋਗੇ। ਢਾਈ ਮੀਟਰ ਦੇ ਦੁਪੱਟੇ ਨੇਗੇ, ਪੂਰੇ ਖੁੱਲੇ ਡੁੱਲੇ। ਪੈਂਤੀ ਸੌ ਇਹਦਾ ਪ੍ਰਾਈਸ ਹੈਗਾ। ਅੱਧੇ ਸੂਟਾਂ ਦੀ ਤਾਂ ਆਪਾਂ ਵੀਡੀਓ ਵੀ ਨਹੀਂ ਪਈ ਹੈਗੀ, ਐਵੇਂ ਹੀ ਸੇਲ ਹੋ ਗਏ। ਇਹ ਕਲੀਰੇ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ। ਸਕਰੀਨਸ਼ਾਟ ਲੈ ਲਓ। ਇੱਕ ਇਹਦੇ ਵਿੱਚ ਹੈਗਾ ਗਾ ਫਿਰੋਜ਼ੀ ਕਲਰ। ਇਹ ਸਾਰਾ ਨਿਊ ਚਾਰਟ ਆਇਆਗਾ, ਪੁਰਾਣਾ ਕੁਝ ਵੀ ਨਹੀਂ ਹੈਗਾ, ਨਵੇਂ ਪ੍ਰਿੰਟ ਆਏ ਨੇਗੇ। ਕਿੰਨਾ ਜ਼ਿਆਦਾ ਸੋਹਣਾ ਕਲਰ ਹੈ। ਨਾਲ ਹੈਗੀ ਹੈਗੀ ਪਲੇਨ ਬਾਟਮ। ਵਰਕ ਵਗੈਰਾ ਕਰਾ ਕੇ ਇਸ ਤੋਂ ਵੀ ਸੋਹਣਾ ਬਣਵਾਉਣਾ ਚਾਹੁੰਦੇ ਹੋ ਤੁਸੀਂ, ਬਣਵਾ ਸਕਦੇ ਹੋਗੇ। ਨਾਲ ਹੈਗਾ ਦੁਪੱਟਾ। ਯਾਨੀ ਫੜ ਲਓ ਜੀ, ਦੇਖੋ, ਢਾਈ ਮੀਟਰ ਦਾ ਦੁਪੱਟਾ, ਚੁਤਾਲੀ ਇੰਚ ਪਣਾ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇਗੇ ਸਾਰੇ ਇਹ। ਦੇਖੋ ਜੀ, ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਪੈਂਤੀ ਸੌ ਇਹਦਾ ਵੀ ਪ੍ਰਾਈਸ ਹੈ ਜਿਹੜਾ ਪੈਂਤੀ ਸੌ ਹੈ। ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਇੱਕ ਯੈਲੋ ਸ਼ੇਡ ਦਾ ਸੂਟ ਸੀਗਾ, ਉਹ ਸੇਲ ਹੋ ਗਿਆ।
ਬਹੁਤ ਸੋਹਣੇ ਸੋਹਣੇ ਸੂਟ ਨੇ ਤੁਹਾਡੇ ਲਈ।
ਹਮ ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਨਿਊ ਪੀਚ ਜਿਹਾ ਕਲਰ ਹੈਗਾ, ਅਲੱਗ ਜਿਹੇ ਦਾ, ਨਾ ਲਾਈਟ ਹੈ ਨਾ ਡਾਰਕ ਹੈ, ਸੋਬਰ ਜਿਹਾ। ਦੇਖੋ ਜੀ, ਦੁਪੱਟਾ ਤੁਸੀਂ ਕਰ ਸਕਦੇ ਹੋ ਚੈੱਕ, ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ। ਪੈਂਤੀ ਸੌ ਇਹਦਾ ਪ੍ਰਾਈਸ ਹੈਗਾ। ਕਲੀਰੇ ਦੇ ਸੂਟ ਨੇਗੇ, ਪਿਓਰ ਦੇ ਵਿੱਚ ਨੇਗੇ। ਇਹਦੀ ਤਾਂ ਬਹੁਤ ਜ਼ਿਆਦਾ ਡਿਮਾਂਡ, ਆਪਾਂ ਦੁਬਾਰਾ ਲੈ ਕੇ ਆਵਾਂਗੇ। ਜਦ ਆਪਣੇ ਇਹ ਸੇਲ ਹੋ ਗਏ, ਫਿਰ ਆਪਾਂ ਹੋਰ ਦੇਖਾਂਗੇ ਜੇ ਆਪਾਂ ਨੂੰ ਮਿਲੇ। ਤੇ ਪਿੱਛੋਂ ਹੀ ਬਹੁਤ ਲਿਮਟਿਡ ਸਟਾਕ ਆਉਂਦਾ ਹੈਗਾ। ਇਹ ਯੂਨੀਕ ਜਿਹੀਆਂ ਚੀਜ਼ਾਂ ਨੇਗੀਆਂ, ਬਣੇ ਤਾਂ ਤੁਸੀਂ ਦੇਖਿਓ ਕਿੰਨੇ ਜ਼ਿਆਦਾ ਸੋਹਣੇ ਬਣਨਗੀਆਂ। ਦੇਖੋ ਜੀ, ਪੈਂਤੀ ਸੌ ਪ੍ਰਾਈਸ ਹੈ, ਸਕਰੀਨਸ਼ਾਟ ਲੈ ਲਓ। ਇਹ ਵੀ ਹੈਗੇ ਨੇ ਖਾਦੀ ਕਾਟਨ ਤੇ ਬਹੁਤ ਜ਼ਿਆਦਾ ਸੋਹਣੇ ਸੂਟ, ਇਹ ਵੀ ਆਪਾਂ ਦੁਬਾਰਾ ਲੈ ਕੇ ਆਵਾਂਗੇ। ਚਲੋ, ਇਹਦੇ ਨਾਲ ਹੈਗੀ ਹੈ ਜੀ ਪਿੰਕ ਕਲਰ ਦੀ ਬਾਟਮ। ਚੁੰਨੀ ਵੀ ਸੀ। ਦੇਖੋ ਜੀ, ਚੁੰਨੀ ਤੁਹਾਨੂੰ ਦਿਖਾਊਗੀ ਹਰਨੀਜ਼ ਕੌਰ। ਦੇਖੋ ਜੀ, ਖੁੱਲੀ ਡੁੱਲਾ ਦੁਪੱਟਾ ਹੈਗਾ, ਪੂਰਾ ਖੁੱਲਾ ਡੁੱਲਾ। ਇਹਦਾ ਪ੍ਰਾਈਸ ਤੁਸੀਂ WhatsApp ਤੋਂ ਪੁੱਛ ਸਕਦੇ ਹੋਗੇ, ਮੇਰੇ ਮਾਈਂਡ 'ਚੋਂ ਸਕਿਪ ਹੋ ਗਿਆ। ਇਹ ਇਹਦਾ ਪ੍ਰਾਈਸ ਆਈ ਐਸਟੀਮੇਟ ਹੈ ਵੀ ਪੱਚੀ ਸੌ, ਤੇਈ ਸੌ ਜਾਂ ਚੌਵੀ ਸੌ ਇੱਥੇ ਤੱਕ ਹੈਗਾ। ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋਗੇ, ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਦੇਖੋ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ, ਫਰੋਜ਼ੀ, ਚੈੱਕ ਕਰ ਸਕਦੇ ਹੋ ਤੁਸੀਂ।
ਇਹ ਦੁਬਾਰਾ ਦੁਬਾਰਾ ਆਉਂਦੀਆਂ ਨੇ, ਆਉਂਦੇ ਨੇਗੇ ਸੂਟ, ਕਿਉਂਕਿ ਬਹੁਤ ਡਿਮਾਂਡ ਦੇ ਵਿੱਚ ਹੁੰਦੇ ਨੇਗੇ। ਲਓ ਜੀ, ਸਕਰੀਨਸ਼ਾਟ ਲੈ ਲਓ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਇਹਦੀ ਮੈਂ ਰੇਂਜ ਦਾ ਐਸਟੀਮੇਟ ਤੁਹਾਨੂੰ ਦੱਸ ਚੁੱਕੀ ਹਾਂ, ਚੌਵੀ ਸੌ ਜਾਂ ਪੱਚੀ ਸੌ ਜਾਂ ਤੇਈ ਸੌ, ਇਹਨਾਂ ਦੇ ਵਿੱਚੋਂ ਇਹ ਇਹਦਾ ਪ੍ਰਾਈਸ ਹੈਗਾ। ਤੇ ਬਾਕੀ ਤੁਸੀਂ ਕਨਫਰਮ ਕਰ ਲਿਓ WhatsApp ਦੇ ਉੱਪਰ ਤੇ ਮੈਂ ਤੁਹਾਨੂੰ ਦੱਸ ਦੂੰਗੀ। ਠੀਕ ਹੈ ਜੀ। ਤੇ ਵਿਦ ਸ਼ਿਪਿੰਗ ਆ ਜਾਊਗੀ ਇੰਡੀਆ ਵਾਲਿਆਂ ਲਈ। ਜੋ ਵੀ ਮੈਂ ਪ੍ਰਾਈਸ ਦੱਸੇ ਨੇਗੇ, ਤੁਸੀਂ ਲੈ ਸਕਦੇ ਹੋ। ਜਿਹੜੀਆਂ ਭੈਣਾਂ ਦੇ ਬਾਹਰਲੀਆਂ ਦੇ ਆਰਡਰ ਚੱਲਦੇ ਨੇ, ਉਹ ਵੀ ਤੁਸੀਂ ਵੀ ਸੂਟ ਰਖਵਾ ਸਕਦੇ ਹੋਗੇ। ਬਹੁਤ ਸੋਹਣੇ ਇਹਦਾ ਜਿਹੜਾ ਫੈਬਰਿਕ ਹੈਗਾ ਦੁਪੱਟੇ ਦਾ, ਪਿਓਰ ਮਸਲੀਨ ਹੈਗਾ, ਫੁੱਲ ਪਿਓਰ ਮਸਲੀਨ, ਬਿਲਕੁਲ ਐਵੇਂ ਵੀ ਹੈਵੀ ਵਾਲੀ ਨਹੀਂ ਹੈਗੀ, ਲਾਈਟ weight ਹੈਗੀ। ਇਹ ਇਹ ਖਾਦੀ ਕਾਟਨ ਦੇ ਸੂਟ ਨੇਗੇ। ਠੀਕ ਹੈ ਜੀ। ਜਿਹੜਾ ਮੈਂ ਸਟੱਫ ਹੈਗਾ, ਉਹ ਮੈਂ ਵਿੱਚ ਹੀ ਦੱਸ ਦਿੰਦੀ ਹੁੰਦੀ ਹਾਂ ਵੀ ਕਿਹੜਾ ਸਟੱਫ ਹੈਗਾ। ਤੇ ਕਈ ਵਾਰ ਨਾ ਇੱਕ ਮੇਰੇ ਤੋਂ ਸਕਿਪ ਹੋ ਗਏ ਸੀਗੇ ਸੂਟ ਮਾਈਂਡ ਦੇ ਵਿੱਚੋਂ। ਜਿਹੜੇ ਆਪਾਂ ਪਹਿਲਾਂ ਸਾਢੇ ਅੱਠ ਸੌ ਦੇ ਸੂਟ ਦਿੱਤੇ ਸੀ, ਉਹ ਵੱਡੇ ਪਣੇ ਦੇ ਸੂਟ ਸੀਗੇ, ਤੇ ਇੱਕ ਜਿਹੜੇ ਕਾਟਨ ਸ਼ਿਮਰ ਦੇ ਸੀ, ਉਹ ਵੀ ਵੱਡੇ ਪਣੇ ਦੇ ਸੂਟ ਸੀਗੇ। ਕਈ ਵਾਰ ਕੁਝ ਕੁ ਚੀਜ਼ਾਂ ਮਾਈਂਡ ਦੇ ਵਿੱਚੋਂ ਸਕਿਪ ਹੋ ਜਾਂਦੀਆਂ ਹੁੰਦੀਆਂ ਨੇ, ਉਹਦੇ ਲਈ ਸੌਰੀ। ਤੇ ਤੁਸੀਂ ਮੇਰੇ ਤੋਂ WhatsApp ਤੇ ਵੀ ਪੁੱਛ ਸਕਦੇ ਹੋ। ਠੀਕ ਹੈ ਜੀ। ਅੱਜ ਵਾਲੇ ਸੂਟ ਸੀਗੇ ਫਿਲਹਾਲ ਇਹ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ ਤੇ ਆਪਣਾ ਫਾਸਟਲੀ ਆਰਡਰ ਕਰਕੇ ਸੂਟ ਰਖਵਾ ਦਿਓ, ਕਿਉਂਕਿ ਇਸ ਤੋਂ ਬਾਅਦ ਫਿਰ ਜਦੋਂ ਆਪਾਂ ਵੀਡੀਓ ਪਾ ਦਿੰਦੇ ਹਾਂਗੇ, ਫਿਰ ਸੂਟ ਨਹੀਂ ਮਿਲਦੇ ਹੈਗੇ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਦੇ ਸੂਟ ਲੱਗੇ। ਇੱਕ ਜਦੋਂ ਤੁਸੀਂ ਪੇਮੈਂਟ ਕਰ ਦਿੰਦੇ ਹੋ, ਪਲੀਜ਼ ਇਹਨਾਂ ਮੈਂ ਲਾਸਟ ਦੇ ਵਿੱਚ ਵੀ ਕਹਿ ਰਹੀ ਹਾਂ, ਤਾਂ ਮੈਨੂੰ ਮੈਸੇਜ ਕਰ ਦਿਆ ਕਰੋ। ਤੇ ਬਹੁਤ ਸਾਰੇ ਸ਼ਾਮ ਤੱਕ ਮੈਸੇਜ ਆਉਂਦੇ ਨੇ ਅਨਸੇਵ ਨੰਬਰ ਤੋਂ, ਤੇ ਕਈ ਭੈਣਾਂ ਦੇ ਪਾਰਸਲ ਨੇਗੇ, ਉਹ ਵੀ ਮੈਨੂੰ ਮੈਸੇਜ ਕਰਕੇ ਦੱਸ ਦਿਓ ਵੀ ਸਾਡੇ ਕੋਲ ਪਾਰਸਲ ਰਿਸੀਵ ਨਹੀਂ ਹੋਏ ਹੈਗੇ ਤੇ ਮੇਰੇ ਮਾਈਂਡ ਦੇ ਵਿੱਚੋਂ ਸਕਿਪ ਹੋ ਗਏ। ਤੇ ਇੱਕ ਆਪਣਾ ਨੰਬਰ ਸੇਵ ਕਰਾ ਦਿਆ ਕਰੋ, ਫਿਰ ਯਾਦ ਰਹਿੰਦਾ ਹੈਗਾ ਵੀ ਇਹ ਭੈਣ ਨੇ ਆਪਾਂ ਨੂੰ ਆਰਡਰ ਦਿੱਤਾ ਸੀਗਾ, ਨਾਮ ਤੋਂ ਯਾਦ ਰਹਿੰਦਾ ਹੈਗਾ। ਤੇ ਉਮੀਦ ਕਰਦੀ ਹਾਂ ਸਾਡੇ ਸੂਟ ਤੁਹਾਨੂੰ ਸੋਹਣੇ ਲੱਗੇ ਹੋਣਗੇ। ਇਸ ਤਰ੍ਹਾਂ ਹੀ ਸਾਡੇ ਤੋਂ ਸੋਹਣੇ ਸੋਹਣੇ ਸੂਟ ਲੈਂਦੇ ਰਹੋ ਤੇ ਆਪਾਂ ਨਿਊ ਨਿਊ ਕਲੈਕਸ਼ਨ ਲੈ ਕੇ ਆਉਂਦੇ ਰਹਾਂਗੇ। ਸਾਡਾ ਫੈਬਰਿਕ ਤੁਹਾਨੂੰ ਪਸੰਦ ਆ ਰਿਹਾ, ਤਹਿ ਦਿਲੋਂ ਧੰਨਵਾਦ ਹਨਾ। ਤੁਸੀਂ ਮੈਨੂੰ ਜਦੋਂ ਬਹੁਤ ਖੁਸ਼ੀ ਹੁੰਦੀ ਹੈ, ਇੱਕ ਉਹ ਅਲੱਗ ਜਿਹੀ ਦੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਦੇ ਹੋਗੇ ਵੀ ਹਾਂ, ਸਾਨੂੰ ਬਹੁਤ ਜ਼ਿਆਦਾ ਸੂਟ ਪਸੰਦ ਆਏ। ਤੇ ਉਮੀਦ ਕਰਦੀ ਹਾਂ ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇ, ਹੋਪ ਉਹਨਾਂ ਦੇ ਵੀ ਫਿਟਿੰਗ ਵਗੈਰਾ ਸਹੀ ਆਵੇ ਹਨਾ। ਤੇ ਬਾਰ-ਬਾਰ ਭੈਣਾਂ ਆਰਡਰ ਦੇ ਰਹੀਆਂ ਨੇ, ਤਹਿ ਦਿਲੋਂ ਧੰਨਵਾਦ। ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸੂਟ ਕਿਵੇਂ ਦੇ ਲੱਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ।